ਬਹੁਤ ਔਖਾ।
ਬੜਾ ਔਖਾ ਪੁੱਤ ਵੇ, ਮਸਾਂ ਹੀ ਬਣਾਇਆ ਸੀ ਮਿਹਨਤ ਕਰ ਕਰਕੇ।
ਨਹੀਂ ਨਹੀਂ, ਬਹੁਤ ਔਖਾ। ਮਾਂ ਦਾ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਆ ਭਾਵੁਕ ਨੇ, ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਹੁਣ ਹਾਂਜੀ, ਮੀਆਂ ਬੀਬੀ ਨੇ ਕਿੱਦਾਂ ਘਰ ਬਣਾ ਲੈਣਾ, ਤੁਸੀਂ ਇਹ ਦੱਸੋ।
ਠੀਕ ਹੈ,
ਹਾਂ, ਦੋਵੇਂ ਜੀਆਂ ਨੇ ਘਰ ਬਣਦਾ ਬਣਾ ਕੇ ਦੇਣਾ ਪੁੱਤ।
ਤੇ ਰੋਟੀ ਪਾਣੀ ਤਾਂ ਮਾਂ ਫਿਰ ਬਹੁਤ ਬੁਰਾ, ਤੁਹਾਡਾ ਤਾਂ ਸਾਰਾ ਸਮਾਨ ਵੀ ਖਿਲ ਰਿਹਾ ਪਿਆ,
ਹਾਂਜੀ, ਰੋਟੀ ਰੂਟੀ ਦਾ ਇਹ ਬੜਾ ਮਾੜਾ ਹਾਲ ਹੈ। ਚਲੋ ਰੋਟੀ ਤੇ ਚਲੋ ਇਹ ਹੈ ਵੀ ਤੁਸੀਂ ਦੇਣ ਨੂੰ ਦੇਣ ਦੇ ਬਣੀ ਰੋਟੀ ਵੀ ਮਿਲ ਜਾਂਦੀ ਹੈ ਪੁੱਤ, ਰਾਸ਼ਨ।
ਪਰ ਦੂਜੇ ਦੇ ਹੱਥਾਂ ਕੰਨੀ ਝਾਕਣਾ ਤਾਂ ਬਹੁਤ ਔਖਾ।
ਹਾਂਜੀ, ਬੜਾ ਆ ਗਿਆ, ਬੜਾ ਔਖਾ ਪਊ ਕਿ ਜਾਂ ਆਪਣੀ ਮਿਹਨਤ ਕਰਕੇ ਆਪਣੇ ਹੱਥੀਂ ਨਾਲ ਰੋਟੀ ਬਣਾਉਣੀ ਤੇ ਕਿ ਜਾਂ ਆਪਣੇ ਸਿਰ ਲੁਕਾ ਕੀਤਾ ਸੀ, ਉਹ ਸਿਰ 'ਚ ਲੁਕਾ ਹੈ ਨਹੀਂ ਸਾਡਾ, ਸਿਰ ਦੇ ਲੁਕਾ ਜਿਹੜਾ ਇਹ ਸੱਤ ਲੱਥ ਗਈ।
ਠੀਕ ਹੈ ਜੀ। ਤੇ ਇਹ ਬਾਪੂ ਜੀ ਕੀ ਕਹਿਣਾ ਚਾਹੋਗੇ? ਹੁਣ ਗੱਲ ਵੀ ਨਹੀਂ, ਸਾਨੂੰ ਵੀ ਨਹੀਂ ਆਉਂਦੀ ਕਿਉਂਕਿ ਬਹੁਤ ਹਾਲ ਮਾੜਾ ਨੇ।
ਗੱਲ ਬਣੀ। ਹਾਂਜੀ ਜੀ, ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਵੱਧ ਤੋਂ ਵੱਧ ਕੋਈ ਬੜਾ ਬੱਚਾ ਕੋਈ ਖਰਚਾ ਖੁਰਚਾ ਮਰ ਜਾ ਕੇ ਬਣ ਜਾਣ, ਉਹਦੇ ਬੰਦੇ ਵਧੀਆ ਉਹ ਕਹਿ ਦੇ ਬਾਹਰ ਹੋਣਾ ਨਹੀਂਗਾ ਨਾ ਕਾਰੋਬਾਰ ਚੱਲਣੇ ਨੇ
ਹੂੰ ਹੂੰ
ਨਿੱਕੇ ਨਿੱਕੇ ਬੱਚੇ ਉਹ ਕੁਛ ਨਹੀਂ ਕਰ ਸਕਦੇ ਅਜੇ, ਕਦੋਂ ਵੱਡੇ ਹੋਣਗੇ, ਕਦੋਂ ਉਹ ਆਸਰਾ ਮਾਂ ਦਾ ਬਣਨਗੇ।
ਬਾਹਰ ਕੰਮ।
ਹੁਣ ਇਹੀ ਦੋਵੇਂ ਮੀ ਸੱਸ ਸਹੁਰਾ ਵਾ ਤੇ ਉਹ ਕੰਮ ਕਾਰ ਕਰਕੇ ਤੇ ਫਿਰ ਰੋਟੀ ਦਾ ਹੀ ਮਸਾ ਨਿਗਾਣ ਦੇ ਟਾਈਮ ਪਾਸ ਕਰਦੇ।
ਮਾਤਾ ਜਦੋਂ ਇਹ ਡਿੱਗਿਆ ਹੋਣਾ ਉਦੋਂ ਤਾਂ ਬਹੁਤ ਔਖਾ, ਕਿਉਂਕਿ ਐ ਬੰਦੇ ਦਾ ਤਾਂ ਐ ਹੁੰਦਾ ਵੀ ਜੇ ਤਾਂ ਜਾਂ ਤਾਂ ਮੈਨੂੰ ਵੀ ਨਾਲ ਹੀ ਲੈ ਜੇ, ਰੱਬ ਇੰਨਾ ਧੱਕਾ ਕਰ ਰਿਹਾ।
ਹਾਂਜੀ, ਇਹੀ ਵੀ ਜਦੋਂ ਅਸੀਂ ਪਾਣੀ ਦੀ ਵਾਈ ਸੁਣੀ ਸੀ ਉਦੋਂ ਹੀ ਆਪਾਂ ਬੱਚੇ ਕੱਢ ਕੇ ਨਿਕਲ ਕੇ, ਹਾਂ, ਕੁਛ ਵੀ ਨਹੀਂ ਇਹੀ ਖੜ ਸਕੇ ਸਾਡੇ ਕੋਲ, ਨਾ ਕੁਛ ਖੜਿਆ ਹੀ ਗਿਆ ਤੇ ਨਾ ਹੀ ਅਸੀਂ ਚੁੱਕਿਆ, ਆਪਣੇ ਬੱਚਿਆਂ ਨੂੰ ਲੈ ਕੇ ਉਸੇ ਵੇਲੇ ਨਿਕਲ ਗਏ ਜੀ।
ਜ਼ਿਆਦਾ ਜ਼ਿਆਦਾ ਜਿਹੜਾ ਜ਼ਰੂਰੀ ਸਮਾਨ ਕੀ ਗਿਆ ਵਿੱਚ?
ਜ਼ਿਆਦਾ ਬਹੂ ਸਾਡੇ ਕੋਲ ਜੋ ਵੀ ਸਾਡਾ ਇਹ ਵਿਆਹ ਧੇਲਾ ਜੋ ਥੋੜਾ ਬਹੁਤ ਰੱਖਿਆ ਜੋੜਿਆ ਸੀ, ਉਹ ਵਹੁਟੀ ਦੀਆਂ ਟੂਮ ਛੱਲਾ ਜੋ ਵੀ ਉਹਦੇ ਪੇਕਿਆਂ ਨੇ ਪਾਇਆ ਹੋਈ।
ਕੋਈ ਜੋ ਰੁੜ ਗਏ।
ਟਰੱਕ ਵੀ ਰੁੜ ਗਿਆ, ਕੋਈ ਨਹੀਂ ਰਿਹਾ ਬਚਿਆ ਜੀ ਕੁਝ ਵੀ।
ਸਾਰਾ ਲੀੜੇ ਕੱਪੜੇ ਖਰਾਬ।
ਹਾਂ, ਸਾਰਾ ਲੀੜਾ ਕੱਪੜਾ ਇੱਕ ਦਾ।
ਹੁਣ ਫਿਰ ਪੁਰਾਣੇ ਹੀ ਪਾਈ ਜਾਂਦੇ ਹੋ, ਮਤਲਬ ਜਿਹੜੇ ਤਨ ਤੇ ਨੇ ਇਹੀ ਚੱਲੀ ਜਾਂਦੇ ਹੋ?
ਹਾਂ, ਇਹੀ ਆ ਕਿ ਕੱਲ ਵੀ ਇਹੋ ਸੂਟ ਆ, ਵੀ ਇਹੋ ਸੂਟ ਹੀ।
ਠੀਕ ਹੈ।
ਹਾਂਜੀ, ਆ ਵੇਖੋ ਤੁਸੀਂ ਆਪ ਹੀ ਵੇਖੋ ਕਿੱਥੇ ਕੋਈ ਲੀੜਾ ਚਾਹਿਆ ਹੈ ਕੋਈ।
ਕੋਈ ਬੌੜਿਆ ਮਦਦ ਲਈ ਹਜੇ ਤੱਕ?
ਨਹੀਂ ਨਹੀਂ, ਅਜੇ ਨਹੀਂ ਕਿਸੇ ਨੇ ਪਤ ਕੀਤੀ, ਨਹੀਂ ਕੀਤੀ ਕਿਸੇ ਨੇ ਮਦਦ ਕਿਸੇ ਨੇ। ਹਾਂ, ਕੋਈ ਨਹੀਂ।
ਬਹੁਤ ਔਖਾ ਜੀ। ਤਾਂ ਇਹ ਪਰਿਵਾਰ ਦਾ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਉਂਕਿ
ਆ ਵੇ ਪੁੱਤ, ਆ ਵੇ, ਆ ਖੜਨ ਵਾਲੇ ਨਹੀਂ ਹੈ।
ਠੀਕ ਆ, ਤੁਸੀਂ ਦੇਖੋ ਵੀ ਹੁਣ ਕੱਪੜੇ ਨਾ ਪਾਉਣ ਨੂੰ ਨੇ ਨਾ ਉੱਤੇ ਲੈਣ ਵਾਲੇ ਕੱਪੜੇ ਨੇ, ਤਾਂ ਸਾਰੇ ਕੱਪੜੇ ਨੇ ਜਿਹੜੇ ਉਹਨਾਂ ਦਾ ਵੀ ਬੁਰਾ ਹਾਲ ਹੈ।
ਇੱਧਰ ਵੇ ਜਾ ਕੇ।
ਸਮਾਨ ਟੁੱਟ ਗਿਆ, ਕੁਝ ਰੁੜ ਗਿਆ, ਕੁਝ ਵੈਸੇ ਖਰਾਬ ਹੋ ਗਿਆ। ਕੁੱਲ ਮਿਲਾ ਕੇ ਇਹਨਾਂ ਦੀ ਜ਼ਿੰਦਗੀ ਲੀਹ ਤੋਂ ਲਹਿ ਗਈ ਹੈ। ਤਾਂ ਹੁਣ ਜਿੰਨੇ ਵੀ ਲੋਕ ਇਹ ਵੀਡੀਓ ਨੂੰ ਦੇਖਣਗੇ, ਇਹਨਾਂ ਪਰਿਵਾਰਾਂ ਤੱਕ ਇੱਕ ਮਾਂ ਤੱਕ ਵੀ ਪਹੁੰਚੋ, ਕਿਉਂਕਿ ਜਿਹਦਾ ਪੁੱਤ ਵੀ ਹੈ ਨਹੀਂ ਦੁਨੀਆ ਤੇ, ਜਿਹਨੇ ਕਮਾ ਕੇ, ਕਿਉਂਕਿ ਮਾਂ ਨੂੰ ਆਸਰਾ ਹੁੰਦਾ ਕਿ ਚੱਲ ਮੇਰਾ ਪੁੱਤ ਹੈਗਾ ਜਵਾਨ, ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਅਸੀਂ ਖੜੀ ਕਰ ਲਾਂਗੇ। ਪਰ ਹੁਣ ਇਹਨਾਂ ਦੀ ਜਿਹੜੀ ਆਸ ਹੈ ਉਹ ਬੜੀ ਮੁਸ਼ਕਲ ਜਾਪਦੀ ਹੈ। ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਹੈ। ਠੀਕ ਹੈ, ਜ਼ਰੂਰੀ ਹੈ ਸਾਰਿਆਂ ਦੀ ਮਦਦ ਕਰਨੀ, ਪਰ ਜਿਹੜੇ ਇਸ ਤਰ੍ਹਾਂ ਦੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਸਿਰ ਤੇ ਕੋਈ ਆਸਰਾ ਨਹੀਂ ਹੈ, ਜਿਨ੍ਹਾਂ ਦੀ ਜ਼ਿੰਦਗੀ ਬੜੀ ਮੁਸ਼ਕਲ ਦੇ ਵਿੱਚ ਹੈ, ਤਾਂ ਉਹਨਾਂ ਦੀ ਵੀ ਬਾਂਹ ਸਾਨੂੰ ਫੜਨ ਦੀ ਲੋੜ ਹੈ। ਸਾਰੇ ਰਲ ਮਿਲ ਕੇ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ, ਇਹਨਾਂ ਦੀ ਜਿਹੜੀ ਜਿੰਨੀ ਵੀ ਹੋ ਸਕਦੀ ਹੈ ਮਦਦ ਕਰੀਏ। ਤੇ ਕੈਮਰਾਮੈਨ ਹੈਪੀ ਦੇ ਨਾਲ Deep Sandeep, daily post Punjab. Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ ਤੇ ਉਹਨਾਂ ਘਰਾਂ ਦੇ ਵਿੱਚੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਘਰ ਹੜ੍ਹਾਂ ਨੇ ਤਬਾਹ ਕਰਕੇ ਰੱਖ ਦਿੱਤੇ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੋਂ ਲਗਾਤਾਰ ਤੁਹਾਨੂੰ ਕਵਰੇਜ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਵੀ ਦਰਿਆ ਨੇ ਇਹਨਾਂ ਘਰਾਂ ਦਾ ਕੀ ਹਾਲ ਕਰ ਦਿੱਤਾ ਹੈ। ਤਾਂ ਇਸ ਪਰਿਵਾਰ ਦੇ ਨਾਲ ਮੌਜੂਦ ਆ ਜਿਨ੍ਹਾਂ ਦਾ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਂਦਾ। ਹੁਣ ਇਹ ਦੋਵੇਂ ਜਿਹੜੇ ਹੈਗੇ ਨੇ ਮਾਤਾ ਪਿਤਾ ਉਸ ਦੀ ਜ਼ਿੰਦਗੀ ਨੂੰ ਗੁਜ਼ਰ ਬਸਰ ਕਰ ਰਹੇ ਨੇ। ਇੱਕ ਇਹਨਾਂ ਦੀ ਨੂੰਹ ਹੈ, ਦੋ ਜਵਾਕ ਨੇ। ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਪਾਣੀ ਦੀ ਐਂਡੀ ਵੱਡੀ ਮਾਰ ਹੋਈ ਹੈ ਕਿ ਪਿੱਛੋਂ ਦਾ ਪਿੱਛੋਂ ਜਿਹੜਾ ਸਾਰਾ ਘਰ ਆ ਤਬਾਹ ਕਰਕੇ ਰੱਖ ਦਿੱਤਾ ਹੈ। ਤਾਂ ਮਾਤਾ ਜੀ ਜਿਹੜੀ ਦੇਖੋ, ਮਾਤਾ ਬਹੁਤ ਔਖਾ ਵੇਲਾ ਹੈ ਤਾਂ।
ਬਹੁਤ ਜ਼ਿਆਦਾ ਪੁੱਤ, ਬੜਾ ਥੋੜਾ ਵੀ ਨਹੀਂ ਹੈਗਾ, ਬਹੁਤ ਜ਼ਿਆਦਾ ਬੜੀ ਮੁਸ਼ਕਲ ਹੋ ਗਈ, ਘਰੋਂ ਬਘਰ ਹੋ ਗਈ, ਸਮਾਨ ਇੱਕ ਨਹੀਂ ਰਿਹਾ ਹੈਗਾ, ਬਰਬਾਦੀ ਹੋ ਗਈ ਸਮਾਨ ਦੀ ਸਾਰੀ।
ਇੱਕ ਪੁੱਤ ਸਿਰ ਤੇ ਨਹੀਂ ਹੈਗਾ ਮਾਂ, ਬਹੁਤ ਔਖਾ।
ਹਾਂਜੀ ਹਾਂਜੀ, ਕੰਮ ਕਰਕੇ ਟਾਈਮ ਪਾਸ ਕਰਦੇ ਲੋਕਾਂ ਦੇ ਘਰਾਂ 'ਚ ਪੁੱਤ ਵੇ।
ਠੀਕ ਹੈ।
ਹਾਂਜੀ।
ਤੇ ਪੋਤਰਿਆਂ ਨੂੰ ਵੀ ਪਾਲਣਾ, ਪੋਤਰੇ?
ਹਾਂ, ਪੋਤਰੇ ਮੇਰੇ ਛੋਟੇ।
ਨਾ ਮਾਂ, ਤੂੰ ਰੋਣਾ ਨਹੀਂ, ਅਸੀਂ ਤੇਰੇ ਦੁੱਖ ਦੇ ਵਿੱਚ ਨਾਲ ਆ, ਕਿਉਂਕਿ ਇੱਕ ਤਾਂ ਆਪ ਇਹਨਾਂ ਦੀ ਨੂੰਹ ਆ ਜਿਹੜੀ, ਉਹਨੂੰ ਵੀ ਤੱਕ ਤੁਸੀਂ ਕੰਮ ਤੇ ਵੀ ਨਹੀਂ ਜਾਣ ਦਿੰਦੇ ਹੋਵੋਗੇ।
ਨਹੀਂ ਨਹੀਂ, ਉਹ ਨਹੀਂ ਜਾਂਦੀ ਵਿਚਾਰੀ। ਮੈਂ ਦੋਵੇਂ ਮੀਆਂ ਬੀਬੀ ਦੋਵੇਂ ਰੋਟੀ ਪਾਣੀ ਉਹਦਾ ਸਾਰਦੇ ਰਹਿੰਦੇ ਕੰਮ ਕਾਜ ਕਰਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਕਾਫੀ ਨੁਕਸਾਨ ਹੋਇਆ ਪੁੱਤ, ਬੜਾ।
ਨੂੰਹ ਦਾ ਵੀ ਸਾਰਾ ਸਮਾਨ ਰੁੜ ਗਿਆ ਵਿੱਚ?
ਹਾਂਜੀ, ਆ ਵੇਖੋ ਰਸੋਈ ਤੁਸੀਂ ਉਸ ਸਟੋਰ ਤੋਂ ਲੈ ਗਿਆ ਕਮਰਿਆਂ ਤੱਕ, ਰਸੋਈ ਤੱਕ ਸਭ ਕੰਧ ਤਲ ਗਈ ਆ, ਸਾਰੀ ਕੰਧ ਹੀ ਫਿਸਲ ਗਈ, ਆਪਣੀ ਪੈਲੀ 'ਚ ਚਲੇ ਗਈ, ਸਮਾਨ ਰੋੜੇ ਪੈ ਗਿਆ, ਕੁਛ ਬਚਿਆ ਨਹੀਂ ਹੈਗਾ।
ਠੀਕ ਆ, ਮਸਾਂ ਜੋੜਿਆ ਹੋਣਾ ਤੁਸੀਂ?
ਹਾਂਜੀ ਹਾਂਜੀ।
ਕਿਉਂਕਿ ਥੋੜਾ ਥੋੜਾ ਕਰਕੇ ਬੰਦਾ ਜੋੜਦਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਦਿਹਾੜੀਆਂ ਵੀ ਨਹੀਂ ਲੱਗਣੀਆਂ ਹਨਾ?
ਨਹੀਂ, ਦਿਹਾੜੀਆਂ ਨਹੀਂ ਹੈਗੇ ਕੋਈ ਦਿਹਾੜੀ, ਮਜ਼ਦੂਰ ਨੇ, ਅਸੀਂ ਘਰਾਂ 'ਚ ਕੰਮ ਕਰਦੇ ਆ ਤੇ ਉਹ ਮਜ਼ਦੂਰਾਂ ਵਾਲੇ ਕੰਮ ਮੁੱਕ ਗਿਆ ਜੇ, ਤੇ ਸਾਡਾ ਘਰਾਂ ਦਾ ਕੰਮ ਹੈਗਾ ਤੇ ਉਹ ਵੀ ਘਰੋਂ ਬਗਾਰ ਹੋਏ ਜੇ ਅਸੀਂ।
ਖਤਰਾ ਤਾਂ ਮਾਂ ਹੁਣ ਵੀ ਆ, ਤੁਸੀਂ ਇਹ ਚ ਹੌਸਲਾ ਕਰਕੇ ਕਿਵੇਂ ਰਹੀ ਜਾਂਦੇ ਹੋ? ਇਹ ਤਾਂ
ਹੌਸਲਾ ਨਹੀਂ ਪੁੱਤ ਵੇ ਕਰਕੇ ਰਹਿਣ ਦੇ, ਅਸੀਂ ਆਪਣੇ ਕੰਮ ਵਾਲਿਆਂ ਦੇ ਘਰ ਜਾਂਦੇ ਆ, ਅਸੀਂ ਥੋੜਾ ਬਹੁਤਾ ਜਿਹੜਾ ਸੁੱਕਾ ਸਮਾਨ ਹੈ ਕੱਢ ਕੇ ਲੈ ਜਾਂਦੇ ਆ, ਜੋ ਮਾੜਾ ਥੋੜਾ ਬਹੁਤਾ ਬਚਿਆ, ਬਾਕੀ ਸਾਰਾ ਰੋਲੇ ਪੈ ਗਿਆ ਪੁੱਤ ਵੇ।
ਲੱਗਦਾ ਤਾਂ ਹੈਗਾ ਵੀ ਇਹ ਵੀ ਮੇਰੇ ਖਿਆਲ ਨਾਲ ਤਾਂ ਡਿੱਗਣ ਦੀ ਕਗਾਰ ਤੇ ਹੀ ਹੈ।
ਹਾਂ, ਇਹ ਹਾਂਜੀ ਹਾਂਜੀ, ਇਹ ਵੀ ਡਿੱਗਣ ਵਾਲਾ ਹੀ ਆ, ਇਹਦੀ ਕੋਈ ਆਸ ਨਹੀਂ ਪੁੱਤ ਵੇ।
ਨਹੀਂ ਨਹੀਂ, ਤੁਹਾਡੀਆਂ ਅੱਖਾਂ ਚੋਂ ਮਾਂ ਬਹੁਤ, ਮਾਂ ਸਾਡੀ ਭਾਵੁਕ ਹੈ। ਬਾਈ ਜੀ, ਬਹੁਤ ਔਖਾ ਵੇਲਾ ਜੀ, ਕਿਉਂਕਿ ਤੁਹਾਡਾ ਇੱਕ ਪੁੱਤ ਜਵਾਨ ਜਿਹੜਾ ਸਿਰ ਤੇ ਹੈ ਨਹੀਂਗਾ, ਦੁਨੀਆ ਤੋਂ ਚਲਾ ਗਿਆ।
ਹਾਂਜੀ, ਬਹੁਤ ਔਖਾ ਜੀ। ਹਾਂਜੀ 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 ਹਾਂਜੀ, ਕਤਲ ਹੋ ਗਿਆ ਜੀ।
ਕਤਲ ਹੋ ਗਿਆ ਸੀਗਾ?
ਹਾਂਜੀ ਹਾਂਜੀ ਹਾਂਜੀ।
ਕਤਲ ਕਿਸੇ ਨੇ ਕਰ ਦਿੱਤਾ।
ਅੱਛਾ, ਕਤਲ ਕਰ ਦਿੱਤਾ।
ਹਾਂਜੀ, ਕਿੱਚ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, 1.5 ਸਾਲ ਹੋ ਗਿਆ ਉਹਨੂੰ।
ਠੀਕ ਹੈ।
ਹਾਂਜੀ
ਤੇ ਹੁਣ ਰੱਬ ਦੀ ਅਧੂਰੀ ਮਾਰ ਪੈ ਗਈ ਹੈ।
ਹਾਂਜੀ ਹਾਂਜੀ, ਇਹ ਦੋਹਰੀ ਮਾਰ ਪੈ ਗਈ ਇਹਦੇ ਜਿੰਨਾ ਕੁ ਪੈ ਇਹੋ ਜਿਹਾ ਵੀ ਮਾਂ ਕੋਲੋਂ ਦੁੱਖ ਨਹੀਂ ਜੀ ਬਰਦਾਸ਼ਤ ਨਹੀਂ ਹੁੰਦਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਇੱਕ ਪੁੱਤ ਦੁਨੀਆ ਤੋਂ ਚੱਲ ਗਿਆ ਤੇ ਇੱਕ ਬੰਨੇ ਘਰ ਟੁੱਟ ਗਿਆ ਤੇ ਬਰਦਾਸ਼ਤ ਕਿੱਦਾਂ ਹੋ ਸਕਦਾ?
ਬਹੁਤ ਔਖਾ।
ਹਾਂ, ਬੜਾ ਔਖਾ।
ਤੇ ਹੁਣ ਆਪਦੇ ਪੋਤਰਿਆਂ ਨੂੰ ਵੀ ਅਲੱਗ ਵੇਖਣਾ ਪੈ ਰਿਹਾ, ਕਿਉਂਕਿ ਕਿਤੇ ਤਾਂ ਉਹਨਾਂ ਨੇ ਵੈਸੇ ਹੀ ਖੁਸ਼ੀ।
ਹਾਂਜੀ ਹਾਂਜੀ, ਉਹ ਵੀ ਸਾਡੇ ਤੋਂ ਅਲੱਗ ਹੀ ਰਹਿਣ ਦੇ ਹੁਣ। ਅਸੀਂ ਆਖਿਆ ਵੀ ਤੁਸੀਂ ਆਪਣੀ ਜਾਨ ਇਹਨਾਂ ਬੱਚਿਆਂ ਨੂੰ ਲੈ ਜਾ ਤੇ ਤੂੰ ਇਹ ਬੱਚੇ ਤੋਂ ਅਲੱਗ ਹੋਈ ਹੋ ਤੇ ਅਲੱਗ, ਜਿੰਨਾ ਚਿਰ ਨਹੀਂ ਕੋਈ ਘਰ ਬਾਹਰ ਸਾਨੂੰ ਬਣਦਾ, ਓਨਾ ਚਿਰ ਤੁਸੀਂ ਆਪਣੇ ਰਹੀ ਜੋ ਤੇ ਅਸੀਂ ਮਾੜਾ ਚੰਗਾ ਕਿਤੇ ਟਾਈਮ ਪਾਸ ਕਰੀ।
ਹੁਣ ਮਾਂ ਆਸ ਤਾਂ ਖਤਮ ਆ, ਕਿਉਂਕਿ ਐਡਾ ਵੱਡਾ ਘਰ ਪਾਉਣਾ ਬਹੁਤ ਔਖਾ।
ਬੜਾ ਔਖਾ ਪੁੱਤ ਵੇ, ਮਸਾਂ ਹੀ ਬਣਾਇਆ ਸੀ ਮਿਹਨਤ ਕਰ ਕਰਕੇ।
ਨਹੀਂ ਨਹੀਂ, ਬਹੁਤ ਔਖਾ। ਮਾਂ ਦਾ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਆ ਭਾਵੁਕ ਨੇ, ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਹੁਣ ਹਾਂਜੀ, ਮੀਆਂ ਬੀਬੀ ਨੇ ਕਿੱਦਾਂ ਘਰ ਬਣਾ ਲੈਣਾ, ਤੁਸੀਂ ਇਹ ਦੱਸੋ।
ਠੀਕ ਹੈ।
ਹਾਂ, ਦੋਵੇਂ ਜੀਆਂ ਨੇ ਘਰ ਬਣਦਾ ਬਣਾ ਕੇ ਦੇਣਾ ਪੁੱਤ।
ਤੇ ਰੋਟੀ ਪਾਣੀ ਤਾਂ ਮਾਂ ਫਿਰ ਬਹੁਤ ਬੁਰਾ, ਤੁਹਾਡਾ ਤਾਂ ਸਾਰਾ ਸਮਾਨ ਵੀ ਖਿਲ ਰਿਹਾ ਪਿਆ।
ਹਾਂਜੀ, ਰੋਟੀ ਰੂਟੀ ਦਾ ਇਹ ਬੜਾ ਮਾੜਾ ਹਾਲ ਹੈ। ਚਲੋ ਰੋਟੀ ਤੇ ਚਲੋ ਇਹ ਆ ਵੀ ਤੁਸੀਂ ਦੇਣ ਨੂੰ ਦੇਣ ਦੇ ਬਣੀ ਰੋਟੀ ਵੀ ਮਿਲ ਜਾਂਦੀ ਹੈ ਬਹੁਤ ਰਾਸ਼ਨ।
ਪਰ ਦੂਜੇ ਦੇ ਹੱਥਾਂ ਕੰਨੀ ਝਾਕਣਾ ਤਾਂ ਬਹੁਤ ਔਖਾ।
ਹਾਂਜੀ, ਬੜਾ ਆ ਗਿਆ, ਬੜਾ ਔਖਾ ਬਹੂਏ ਕਿ ਜਾਂ ਆਪਣੀ ਮਿਹਨਤ ਕਰਕੇ ਆਪਣੇ ਹੱਥੀਂ ਨਾਲ ਰੋਟੀ ਬਣਾਉਣੀ ਤੇ ਕਿ ਜਾਂ ਆਪਣੇ ਸਿਰ ਲਕਾ ਕੀਤਾ ਸੀ, ਉਹ ਸਿਰ 'ਚ ਲਕਾ ਹੈ ਨਹੀਂ ਸਾਡਾ, ਸਿਰ ਦੇ ਲਕਾ ਜਿਹੜਾ ਇਹ ਸੱਤ ਲੱਥ ਗਈ।
ਠੀਕ ਹੈ ਜੀ। ਤੇ ਇਹ ਬਾਪੂ ਜੀ ਕੀ ਕਹਿਣਾ ਚਾਹੋਗੇ? ਹੁਣ ਗੱਲ ਵੀ ਨਹੀਂ ਸਾਨੂੰ ਵੀ ਨਹੀਂ ਆਉਂਦੀ ਕਿਉਂਕਿ ਬਹੁਤ ਹਾਲ ਮਾੜਾ ਨੇ।
ਗੱਲ ਬਣ ਹਾਂਜੀ ਜੀ। ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਵੱਧ ਤੋਂ ਵੱਧ ਕੋਈ ਬੜਾ ਬੱਚਾ ਕੋਈ ਖਰਚਾ ਖੁਰਚਾ ਮਰ ਜਾ ਕੇ ਬਣ ਜਾਣ, ਉਹਦੇ ਬੰਦੇ ਵਧੀਆ ਉਹ ਕਹਿ ਦੇ ਬਾਹਰ ਹੋਣਾ ਨਹੀਂਗਾ ਨਾ ਕਾਰੋਬਾਰ ਚੱਲਣੇ ਨੇ
ਹੂੰ ਹੂੰ
ਨਿੱਕੇ ਨਿੱਕੇ ਬੱਚੇ ਉਹ ਕੁਛ ਨਹੀਂ ਕਰ ਸਕਦੇ ਅਜੇ, ਕਦੋਂ ਵੱਡੇ ਹੋਣਗੇ, ਕਦੋਂ ਉਹ ਆਸਰਾ ਮਾਂ ਦਾ ਬਣਨਗੇ।
ਬਾਹਰ ਕੰਮ।
ਤੇ ਹੁਣ ਇਹੀ ਦੋਵੇਂ ਮੀ ਸੱਸ ਸਹੁਰਾ ਵਾ ਤੇ ਉਹ ਕੰਮ ਕਾਰ ਕਰਕੇ ਤੇ ਫਿਰ ਰੋਟੀ ਦਾ ਹੀ ਮਸਾ ਨਿਗਾਣ ਦੇ ਟਾਈਮ ਪਾਸ ਕਰਦੇ।
ਮਾਤਾ, ਜਦੋਂ ਇਹ ਡਿੱਗਿਆ ਹੋਣਾ ਉਦੋਂ ਤਾਂ ਬਹੁਤ ਔਖਾ, ਕਿਉਂਕਿ ਐ ਬੰਦੇ ਦਾ ਤਾਂ ਐ ਹੁੰਦਾ ਵੀ ਜੇ ਤਾਂ ਜਾਂ ਤਾਂ ਮੈਨੂੰ ਵੀ ਨਾਲ ਹੀ ਲੈ ਜੇ, ਰੱਬ ਇੰਨਾ ਧੱਕਾ ਕਰ ਰਿਹਾ।
ਹਾਂਜੀ, ਇਹੀ ਵੀ ਜਦੋਂ ਅਸੀਂ ਪਾਣੀ ਦੀ ਵਾਈ ਸੁਣੀ ਸੀ ਉਦੋਂ ਹੀ ਆਪਾਂ ਬੱਚੇ ਕੱਢ ਕੇ ਨਿਕਲ ਕੇ ਹਾਂ, ਕੁਛ ਵੀ ਨਹੀਂ ਇਹੀ ਖੜ ਸਕੇ ਸਾਡੇ ਕੋਲ, ਨਾ ਕੁਛ ਖੜਿਆ ਹੀ ਗਿਆ ਤੇ ਨਾ ਹੀ ਅਸੀਂ ਚੁੱਕਿਆ, ਆਪਣੇ ਬੱਚਿਆਂ ਨੂੰ ਲੈ ਕੇ ਉਸੇ ਵੇਲੇ ਨਿਕਲ ਗਏ ਜੀ।
ਜ਼ਿਆਦਾ ਜ਼ਿਆਦਾ ਜਿਹੜਾ ਜ਼ਰੂਰੀ ਸਮਾਨ ਕੀ ਗਿਆ ਵਿੱਚ?
ਜ਼ਿਆਦਾ ਬਹੂ ਸਾਡੇ ਕੋਲ ਜੋ ਵੀ ਸਾਡਾ ਇਹ ਵਿਆਹ ਧੇਲਾ ਜੋ ਥੋੜਾ ਬਹੁਤ ਰੱਖਿਆ ਜੋੜਿਆ ਸੀ, ਉਹ ਵਹੁਟੀ ਦੀਆਂ ਟੂਮ ਛੱਲਾ ਜੋ ਵੀ ਉਹਦੇ ਪੇਕਿਆਂ ਨੇ ਪਾਇਆ ਹੋਈ, ਟਰੱਕ ਵੀ ਰੁੜ ਗਿਆ, ਕੋਈ ਨਹੀਂ ਰਿਹਾ ਬਚਿਆ ਜੀ ਕੁਝ ਵੀ।
ਕੋਈ ਉੱਠ ਰੁੜ ਗਏ।
ਸਾਰਾ ਲੀੜੇ ਕੱਪੜੇ ਖਰਾਬ।
ਹਾਂ, ਸਾਰਾ ਲੀੜਾ ਕੱਪੜਾ ਇੱਕ ਦਾ।
ਹੁਣ ਫਿਰ ਪੁਰਾਣੇ ਹੀ ਪਾਈ ਜਾਂਦੇ ਹੋ, ਮਤਲਬ ਜਿਹੜੇ ਤਨ ਤੇ ਨੇ ਇਹੀ ਚੱਲੀ ਜਾਂਦੇ ਹੋ?
ਹਾਂ, ਇਹੀ ਆ ਕਿ ਕੱਲ ਵੀ ਇਹੋ ਸੂਟ ਆ, ਵੀ ਇਹੋ ਸੂਟ ਹੀ।
ਠੀਕ ਹੈ।
ਹਾਂਜੀ, ਆ ਵੇਖੋ ਤੁਸੀਂ ਆਪ ਹੀ ਵੇਖੋ ਕਿੱਥੇ ਕੋਈ ਲੀੜਾ ਚਾਹਿਆ ਹੈ ਕੋਈ।
ਕੋਈ ਬੌੜਿਆ ਮਦਦ ਲਈ ਹਜੇ ਤੱਕ?
ਨਹੀਂ, ਅਜੇ ਨਹੀਂ ਕਿਸੇ ਨੇ ਪਤ ਕੀਤੀ, ਨਹੀਂ ਕੀਤੀ ਕਿਸੇ ਨੇ ਮਦਦ ਕਿਸੇ ਨੇ। ਹਾਂ, ਕੋਈ ਨਹੀਂ।
ਬਹੁਤ ਔਖਾ ਜੀ। ਤਾਂ ਇਹ ਪਰਿਵਾਰ ਦਾ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਉਂਕਿ
ਆ ਵੇ ਪੁੱਤ, ਆ ਵੇ ਆ ਖੜਨ ਵਾਲੇ ਨਹੀਂ ਹੈ।
ਠੀਕ ਆ, ਤੁਸੀਂ ਦੇਖੋ ਵੀ ਹੁਣ ਕੱਪੜੇ ਨਾ ਪਾਉਣ ਨੂੰ ਨੇ ਨਾ ਉੱਤੇ ਲੈਣ ਵਾਲੇ ਕੱਪੜੇ ਨੇ, ਤਾਂ ਸਾਰੇ ਕੱਪੜੇ ਨੇ ਜਿਹੜੇ ਉਹਨਾਂ ਦਾ ਵੀ ਬੁਰਾ ਹਾਲ ਹੈ।
ਇੱਧਰ ਵੇ ਆ ਕੇ।
ਸਮਾਨ ਟੁੱਟ ਗਿਆ, ਕੁਝ ਰੁੜ ਗਿਆ, ਕੁਝ ਵੈਸੇ ਖਰਾਬ ਹੋ ਗਿਆ। ਕੁੱਲ ਮਿਲਾ ਕੇ ਇਹਨਾਂ ਦੀ ਜ਼ਿੰਦਗੀ ਲੀਹ ਤੋਂ ਲਹਿ ਗਈ ਹੈ। ਤਾਂ ਹੁਣ ਜਿੰਨੇ ਵੀ ਲੋਕ ਇਹ ਵੀਡੀਓ ਨੂੰ ਦੇਖਣਗੇ, ਇਹਨਾਂ ਪਰਿਵਾਰਾਂ ਤੱਕ ਇੱਕ ਮਾਂ ਤੱਕ ਵੀ ਪਹੁੰਚੋ, ਕਿਉਂਕਿ ਜਿਹਦਾ ਪੁੱਤ ਵੀ ਹੈ ਨਹੀਂ ਦੁਨੀਆ ਤੇ, ਜਿਹਨੇ ਕਮਾ ਕੇ, ਕਿਉਂਕਿ ਮਾਂ ਨੂੰ ਆਸਰਾ ਹੁੰਦਾ ਕਿ ਚੱਲ ਮੇਰਾ ਪੁੱਤ ਹੈਗਾ ਜਵਾਨ, ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਅਸੀਂ ਖੜੀ ਕਰ ਲਾਂਗੇ। ਪਰ ਹੁਣ ਇਹਨਾਂ ਦੀ ਜਿਹੜੀ ਆਸ ਹੈ ਉਹ ਬੜੀ ਮੁਸ਼ਕਲ ਜਾਪਦੀ ਹੈ। ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਹੈ। ਠੀਕ ਹੈ, ਜ਼ਰੂਰੀ ਹੈ ਸਾਰਿਆਂ ਦੀ ਮਦਦ ਕਰਨੀ, ਪਰ ਜਿਹੜੇ ਇਸ ਤਰ੍ਹਾਂ ਦੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਸਿਰ ਤੇ ਕੋਈ ਆਸਰਾ ਨਹੀਂ ਹੈ, ਜਿਨ੍ਹਾਂ ਦੀ ਜ਼ਿੰਦਗੀ ਬੜੀ ਮੁਸ਼ਕਲ ਦੇ ਵਿੱਚ ਹੈ, ਤਾਂ ਉਹਨਾਂ ਦੀ ਵੀ ਬਾਂਹ ਸਾਨੂੰ ਫੜਨ ਦੀ ਲੋੜ ਹੈ। ਸਾਰੇ ਰਲ ਮਿਲ ਕੇ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ, ਇਹਨਾਂ ਦੀ ਜਿਹੜੀ ਜਿੰਨੀ ਵੀ ਹੋ ਸਕਦੀ ਹੈ ਮਦਦ ਕਰੀਏ। ਤੇ ਕੈਮਰਾਮੈਨ ਹੈਪੀ ਦੇ ਨਾਲ Deep Sandeep, daily post Punjab. Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ ਤੇ ਉਹਨਾਂ ਘਰਾਂ ਦੇ ਵਿੱਚੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਘਰ ਹੜ੍ਹਾਂ ਨੇ ਤਬਾਹ ਕਰਕੇ ਰੱਖ ਦਿੱਤੇ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੋਂ ਲਗਾਤਾਰ ਤੁਹਾਨੂੰ ਕਵਰੇਜ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਵੀ ਦਰਿਆ ਨੇ ਇਹਨਾਂ ਘਰਾਂ ਦਾ ਕੀ ਹਾਲ ਕਰ ਦਿੱਤਾ ਏ। ਤਾਂ ਇਸ ਪਰਿਵਾਰ ਦੇ ਨਾਲ ਮੌਜੂਦ ਆ ਜਿਨ੍ਹਾਂ ਦਾ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਂਦਾ। ਹੁਣ ਇਹ ਦੋਵੇਂ ਜਿਹੜੇ ਹੈਗੇ ਨੇ ਮਾਤਾ ਪਿਤਾ ਉਸ ਦੀ ਜ਼ਿੰਦਗੀ ਨੂੰ ਗੁਜ਼ਰ ਬਸਰ ਕਰ ਰਹੇ ਨੇ। ਇੱਕ ਇਹਨਾਂ ਦੀ ਨੂੰਹ ਹੈ, ਦੋ ਜਵਾਕ ਨੇ। ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਪਾਣੀ ਦੀ ਇੰਨੀ ਵੱਡੀ ਮਾਰ ਹੋਈ ਹੈ ਕਿ ਪਿੱਛੇ ਦਾ ਪਿੱਛੋਂ ਜਿਹੜਾ ਸਾਰਾ ਘਰ ਆ ਤਬਾਹ ਕਰਕੇ ਰੱਖ ਦਿੱਤਾ ਹੈ। ਤਾਂ ਮਾਤਾ ਜੀ ਜਿਹੜੀ ਦੇਖੋ ਮਾਤਾ, ਬਹੁਤ ਔਖਾ ਵੇਲਾ ਇਹ ਤਾਂ।
ਬਹੁਤ ਜ਼ਿਆਦਾ ਪੁੱਤ, ਬੜਾ ਥੋੜਾ ਵੀ ਨਹੀਂ ਹੈਗਾ, ਬਹੁਤ ਜ਼ਿਆਦਾ ਬੜੀ ਮੁਸ਼ਕਲ ਹੋ ਗਈ, ਘਰੋਂ ਬਘਰ ਹੋ ਗਈ, ਸਮਾਨ ਇੱਕ ਨਹੀਂ ਰਿਹਾ ਹੈਗਾ, ਬਰਬਾਦੀ ਹੋ ਗਈ ਸਮਾਨ ਦੀ ਸਾਰੀ।
ਇੱਕ ਪੁੱਤ ਸਿਰ ਤੇ ਨਹੀਂ ਹੈਗਾ ਮਾਂ, ਬਹੁਤ ਔਖਾ।
ਹਾਂਜੀ ਹਾਂਜੀ, ਕੰਮ ਕਰਕੇ ਟਾਈਮ ਪਾਸ ਕਰਦੇ ਲੋਕਾਂ ਦੇ ਘਰਾਂ 'ਚ ਪੁੱਤ ਵੇ।
ਠੀਕ ਹੈ।
ਹਾਂਜੀ।
ਤੇ ਪੋਤਰਿਆਂ ਨੂੰ ਵੀ ਪਾਲਣਾ, ਪੋਤਰੇ?
ਆਹ ਪੋਤਰੇ ਮੇਰੇ ਛੋਟੇ।
ਨਾ ਮਾਂ, ਤੂੰ ਰੋਣਾ ਨਹੀਂ, ਅਸੀਂ ਤੇਰੇ ਦੁੱਖ ਦੇ ਵਿੱਚ ਨਾਲ ਆ, ਕਿਉਂਕਿ ਇੱਕ ਤਾਂ ਆਪ ਇਹਨਾਂ ਦੀ ਨੂੰਹ ਆ ਜਿਹੜੀ, ਉਹਨੂੰ ਵੀ ਤੱਕ ਤੁਸੀਂ ਕੰਮ ਤੇ ਵੀ ਨਹੀਂ ਜਾਣ ਦਿੰਦੇ ਹੋਵੋਗੇ।
ਨਹੀਂ ਨਹੀਂ, ਉਹ ਨਹੀਂ ਜਾਂਦੀ ਵਿਚਾਰੀ। ਮੈਂ ਦੋਵੇਂ ਮੀਆਂ ਬੀਬੀ ਦੋਵੇਂ ਰੋਟੀ ਪਾਣੀ ਉਹਦੇ ਸਾਰਦੇ ਰਹਿੰਦੇ ਕੰਮ ਕਾਜ ਕਰਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਕਾਫੀ ਨੁਕਸਾਨ ਹੋਇਆ ਪੁੱਤ, ਬੜਾ।
ਨੂੰਹ ਦਾ ਵੀ ਸਾਰਾ ਸਮਾਨ ਰੁੜ ਗਿਆ ਵਿੱਚ?
ਹਾਂਜੀ, ਆ ਵੇਖੋ ਰਸੋਈ ਤੁਸੀਂ ਉਸ ਸਟੋਰ ਤੋਂ ਲੈ ਗਿਆ ਕਮਰਿਆਂ ਤੱਕ, ਰਸੋਈ ਤੱਕ ਸਭ ਕੰਧ ਚਲ ਗਈ ਆ, ਸਾਰੀ ਕੰਧ ਹੀ ਫਿਸਲ ਗਈ, ਆਪਣੀ ਪੈਲੀ 'ਚ ਚਲੇ ਗਈ, ਸਮਾਨ ਰੋੜੇ ਪੈ ਗਿਆ, ਕੁਛ ਬਚਿਆ ਨਹੀਂ ਹੈਗਾ।
ਠੀਕ ਆ, ਮਸਾਂ ਜੋੜਿਆ ਹੋਣਾ ਤੁਸੀਂ?
ਹਾਂਜੀ ਹਾਂਜੀ।
ਕਿਉਂਕਿ ਥੋੜਾ ਥੋੜਾ ਕਰਕੇ ਬੰਦਾ ਜੋੜਦਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਦਿਹਾੜੀਆਂ ਵੀ ਨਹੀਂ ਲੱਗਣੀਆਂ ਹਨਾ?
ਨਹੀਂ, ਦਿਹਾੜੀਆਂ ਨਹੀਂ ਹੈਗੇ ਕੋਈ ਦਿਹਾੜੀ, ਮਜ਼ਦੂਰ ਨੇ, ਅਸੀਂ ਘਰਾਂ 'ਚ ਕੰਮ ਕਰਦੇ ਆ ਤੇ ਉਹ ਮਜ਼ਦੂਰਾਂ ਵਾਲੇ ਕੰਮ ਮੁੱਕ ਗਿਆ ਜੇ, ਤੇ ਸਾਡਾ ਘਰਾਂ ਦਾ ਕੰਮ ਹੈਗਾ ਤੇ ਉਹ ਵੀ ਘਰੋਂ ਬਗਾਰ ਹੋਏ ਜੇ ਅਸੀਂ।
ਖਤਰਾ ਤਾਂ ਮਾਂ ਹੁਣ ਵੀ ਆ, ਤੁਸੀਂ ਇਹ ਚ ਹੌਸਲਾ ਕਰਕੇ ਕਿਵੇਂ ਰਹੀ ਜਾਂਦੇ ਹੋ? ਇਹ ਤਾਂ
ਹੌਸਲਾ ਨਹੀਂ ਪੁੱਤ ਵੇ ਕਰਕੇ ਰਹਿਣ ਦੇ, ਅਸੀਂ ਆਪਣੇ ਕੰਮ ਵਾਲਿਆਂ ਦੇ ਘਰ ਜਾਂਦੇ ਆ, ਅਸੀਂ ਥੋੜਾ ਬਹੁਤਾ ਜਿਹੜਾ ਸੁੱਕਾ ਸਮਾਨ ਹੈ ਕੱਢ ਕੇ ਲੈ ਜਾਂਦੇ ਆ, ਜੋ ਮਾੜਾ ਥੋੜਾ ਬਹੁਤਾ ਬਚਿਆ, ਬਾਕੀ ਸਾਰਾ ਰੋਲੇ ਪੈ ਗਿਆ ਪੁੱਤ ਵੇ।
ਲੱਗਦਾ ਤਾਂ ਹੈਗਾ ਵੀ ਇਹ ਵੀ ਮੇਰੇ ਖਿਆਲ ਨਾਲ ਤਾਂ ਡਿੱਗਣ ਦੀ ਕਗਾਰ ਤੇ ਹੀ ਹੈ।
ਹਾਂ, ਇਹ ਹਾਂਜੀ ਹਾਂਜੀ, ਇਹ ਵੀ ਡਿੱਗਣ ਵਾਲਾ ਹੀ ਆ, ਇਹਦੀ ਕੋਈ ਆਸ ਨਹੀਂ ਪੁੱਤ ਵੇ।
ਨਹੀਂ ਨਹੀਂ, ਤੁਹਾਡੀਆਂ ਅੱਖਾਂ ਚੋਂ ਮਾਂ ਬਹੁਤ, ਮਾਂ ਸਾਡੀ ਭਾਵੁਕ ਹੈ। ਬਾਈ ਜੀ, ਬਹੁਤ ਔਖਾ ਵੇਲਾ ਜੀ, ਕਿਉਂਕਿ ਤੁਹਾਡਾ ਇੱਕ ਪੁੱਤ ਜਵਾਨ ਜਿਹੜਾ ਸਿਰ ਤੇ ਹੈ ਨਹੀਂਗਾ, ਦੁਨੀਆ ਤੋਂ ਚਲਾ ਗਿਆ।
ਹਾਂਜੀ, ਬਹੁਤ ਔਖਾ ਜੀ। ਹਾਂਜੀ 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 ਹਾਂਜੀ, ਕਤਲ ਹੋ ਗਿਆ ਜੀ।
ਕਤਲ ਹੋ ਗਿਆ ਸੀਗਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਤਲ ਕਰ ਦਿੱਤਾ।
ਹਾਂਜੀ, ਕਿੱਚ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, 1.5 ਸਾਲ ਹੋ ਗਿਆ ਉਹਨੂੰ।
ਠੀਕ ਹੈ।
ਹਾਂਜੀ
ਤੇ ਹੁਣ ਰੱਬ ਦੀ ਅਧੂਰੀ ਮਾਰ ਪੈ ਗਈ ਹੈ।
ਹਾਂਜੀ ਹਾਂਜੀ, ਇਹ ਦੋਹਰੀ ਮਾਰ ਪੈ ਗਈ ਇਹਦੇ ਜਿੰਨਾ ਕੁ ਪੈ ਇਹੋ ਜਿਹਾ ਵੀ ਮਾਂ ਕੋਲੋਂ ਦੁੱਖ ਨਹੀਂ ਜੀ ਬਰਦਾਸ਼ਤ ਨਹੀਂ ਹੁੰਦਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਇੱਕ ਪੁੱਤ ਦੁਨੀਆ ਤੋਂ ਚੱਲ ਗਿਆ ਤੇ ਇੱਕ ਬੰਨੇ ਘਰ ਟੁੱਟ ਗਿਆ ਤੇ ਬਰਦਾਸ਼ਤ ਕਿੱਦਾਂ ਹੋ ਸਕਦਾ?
ਬਹੁਤ ਔਖਾ।
ਹਾਂ, ਬੜਾ ਔਖਾ।
ਤੇ ਹੁਣ ਆਪਦੇ ਪੋਤਰਿਆਂ ਨੂੰ ਵੀ ਅਲੱਗ ਵੇਖਣਾ ਪੈ ਰਿਹਾ, ਕਿਉਂਕਿ ਕਿਤੇ ਤਾਂ ਉਹਨਾਂ ਨੇ ਵੈਸੇ ਹੀ ਖੁਸ਼ੀ।
ਹਾਂਜੀ ਹਾਂਜੀ, ਉਹ ਵੀ ਸਾਡੇ ਤੋਂ ਅਲੱਗ ਹੀ ਰਹਿਣ ਦੇ ਹੁਣ। ਅਸੀਂ ਆਖਿਆ ਵੀ ਤੁਸੀਂ ਆਪਣੀ ਜਾਨ ਇਹਨਾਂ ਬੱਚਿਆਂ ਨੂੰ ਲੈ ਜਾ ਤੇ ਤੂੰ ਇਹ ਬੱਚੇ ਤੋਂ ਅਲੱਗ ਹੋਈ ਹੋ ਤੇ ਅਲੱਗ, ਜਿੰਨਾ ਚਿਰ ਨਹੀਂ ਕੋਈ ਘਰ ਬਾਹਰ ਸਾਨੂੰ ਬਣਦਾ, ਓਨਾ ਚਿਰ ਤੁਸੀਂ ਆਪਣੇ ਰਹੀ ਜੋ ਤੇ ਅਸੀਂ ਮਾੜਾ ਚੰਗਾ ਕਿਤੇ ਟਾਈਮ ਪਾਸ ਕਰੀ।
ਹੁਣ ਮਾਂ ਆਸ ਤਾਂ ਖਤਮ ਆ, ਕਿਉਂਕਿ ਐਡਾ ਵੱਡਾ ਘਰ ਪਾਉਣਾ ਬਹੁਤ ਔਖਾ।
ਬੜਾ ਔਖਾ ਪੁੱਤ ਵੇ, ਮਸਾਂ ਹੀ ਬਣਾਇਆ ਸੀ ਮਿਹਨਤ ਕਰ ਕਰਕੇ।
ਨਹੀਂ ਨਹੀਂ, ਬਹੁਤ ਔਖਾ। ਮਾਂ ਦਾ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਆ ਭਾਵੁਕ ਨੇ, ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਹੁਣ ਹਾਂਜੀ, ਮੀਆਂ ਬੀਬੀ ਨੇ ਕਿੱਦਾਂ ਘਰ ਬਣਾ ਲੈਣਾ, ਤੁਸੀਂ ਇਹ ਦੱਸੋ।
ਠੀਕ ਹੈ।
ਹਾਂ, ਦੋਵੇਂ ਜੀਆਂ ਨੇ ਘਰ ਬਣਦਾ ਬਣਾ ਕੇ ਦੇਣਾ।
ਤੇ ਰੋਟੀ ਪਾਣੀ ਤਾਂ ਮਾਂ ਫਿਰ ਬਹੁਤ ਬੁਰਾ, ਤੁਹਾਡਾ ਤਾਂ ਸਾਰਾ ਸਮਾਨ ਵੀ ਖਿਲ ਰਿਹਾ ਪਿਆ।
ਹਾਂਜੀ, ਰੋਟੀ ਰੂਟੀ ਦਾ ਇਹ ਬੜਾ ਮਾੜਾ ਹਾਲ ਹੈ। ਚਲੋ ਰੋਟੀ ਤੇ ਚਲੋ ਇਹ ਹੈ ਵੀ ਤੁਸੀਂ ਦੇਣ ਨੂੰ ਦੇਣ ਦੇ ਬਣੀ ਰੋਟੀ ਵੀ ਮਿਲ ਜਾਂਦੀ ਹੈ ਪੁੱਤ, ਰਾਸ਼ਨ।
ਪਰ ਦੂਜੇ ਦੇ ਹੱਥਾਂ ਕੰਨੀ ਝਾਕਣਾ ਤਾਂ ਬਹੁਤ ਔਖਾ।
ਹਾਂਜੀ, ਬੜਾ ਆ ਗਿਆ, ਬੜਾ ਔਖਾ ਪਊ ਕਿ ਜਾਂ ਆਪਣੀ ਮਿਹਨਤ ਕਰਕੇ ਆਪਣੇ ਹੱਥੀਂ ਨਾਲ ਰੋਟੀ ਬਣਾਉਣੀ ਤੇ ਕਿ ਜਾਂ ਆਪਣੇ ਸਿਰ ਲੁਕਾ ਕੀਤਾ ਸੀ, ਉਹ ਸਿਰ 'ਚ ਲੁਕਾ ਹੈ ਨਹੀਂ ਸਾਡਾ, ਸਿਰ ਦੇ ਲੁਕਾ ਜਿਹੜਾ ਇਹ ਸੱਤ ਲੱਥ ਗਈ।
ਠੀਕ ਹੈ ਜੀ। ਤੇ ਇਹ ਬਾਪੂ ਜੀ ਕੀ ਕਹਿਣਾ ਚਾਹੋਗੇ? ਹੁਣ ਗੱਲ ਵੀ ਨਹੀਂ ਸਾਨੂੰ ਵੀ ਨਹੀਂ ਆਉਂਦੀ ਕਿਉਂਕਿ ਬਹੁਤ ਹਾਲ ਮਾੜਾ ਨੇ।
ਗੱਲ ਜੀ। ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਵੱਧ ਤੋਂ ਵੱਧ ਕੋਈ ਬੜਾ ਬੱਚਾ ਕੋਈ ਖਰਚਾ ਖੁਰਚਾ ਮਰ ਜਾ ਕੇ ਬਣ ਜਾਣ, ਉਹਦੇ ਬੰਦੇ ਵਧੀਆ ਉਹ ਕਹਿ ਦੇ ਬਾਹਰ ਹੋਣਾ ਨਹੀਂਗਾ ਨਾ ਕਾਰੋਬਾਰ ਚੱਲਣੇ ਨੇ
ਹੂੰ ਹੂੰ
ਨਿੱਕੇ ਨਿੱਕੇ ਬੱਚੇ ਉਹ ਕੁਛ ਨਹੀਂ ਕਰ ਸਕਦੇ ਅਜੇ, ਕਦੋਂ ਵੱਡੇ ਹੋਣਗੇ, ਕਦੋਂ ਉਹ ਆਸਰਾ ਮਾਂ ਦਾ ਬਣਨਗੇ।
ਬਾਹਰ ਕੰਮ।
ਤੇ ਹੁਣ ਇਹੀ ਦੋਵੇਂ ਮੀ ਸੱਸ ਸਹੁਰਾ ਵਾ ਤੇ ਉਹ ਕੰਮ ਕਾਰ ਕਰਕੇ ਤੇ ਫਿਰ ਰੋਟੀ ਦਾ ਹੀ ਮਸਾ ਨਿਗਾਣ ਡੇ ਟਾਈਮ ਪਾਸ ਕਰਦੇ।
ਮਾਤਾ, ਜਦੋਂ ਇਹ ਡਿੱਗਿਆ ਹੋਣਾ ਉਦੋਂ ਤਾਂ ਬਹੁਤ ਔਖਾ, ਕਿਉਂਕਿ ਐ ਬੰਦੇ ਦਾ ਤਾਂ ਐ ਹੁੰਦਾ ਵੀ ਜੇ ਤਾਂ ਜਾਂ ਤਾਂ ਮੈਨੂੰ ਵੀ ਨਾਲ ਹੀ ਲੈ ਜੇ, ਰੱਬ ਇੰਨਾ ਧੱਕਾ ਕਰ ਰਿਹਾ।
ਹਾਂਜੀ, ਇਹੀ ਵੀ ਜਦੋਂ ਅਸੀਂ ਪਾਣੀ ਦੀ ਵਾਈ ਸੁਣੀ ਸੀ ਉਦੋਂ ਹੀ ਆਪਾਂ ਬੱਚੇ ਕੱਢ ਕੇ ਨਿਕਲ ਕੇ ਹਾਂ ਕੁਛ ਵੀ ਨਹੀਂ ਇਹੀ ਖੜ ਸਕੇ। ਸਾਡੇ ਕੋਲ ਨਾ ਕੁਛ ਖੜਿਆ ਹੀ ਗਿਆ ਤੇ ਨਾ ਹੀ ਅਸੀਂ ਚੁੱਕਿਆ। ਆਪਣੇ ਬੱਚਿਆਂ ਨੂੰ ਲੈ ਕੇ ਉਸੇ ਵੇਲੇ ਨਿਕਲ ਗਏ ਜੀ।
ਜ਼ਿਆਦਾ ਜ਼ਿਆਦਾ ਜਿਹੜਾ ਜ਼ਰੂਰੀ ਸਮਾਨ ਕੀ ਗਿਆ ਵਿੱਚ?
ਜ਼ਿਆਦਾ ਬਹੂ ਸਾਡੇ ਕੋਲ ਜੋ ਵੀ ਸਾਡਾ ਇਹ ਵਿਆਹ ਧੇਲਾ ਜੋ ਥੋੜਾ ਬਹੁਤ ਰੱਖਿਆ ਜੋੜਿਆ ਸੀ, ਉਹ ਵੋਟੀ ਦੀਆਂ ਟੂਮ ਛੱਲਾ ਜੋ ਵੀ ਉਹਦੇ ਪੇਕਿਆਂ ਨੇ ਪਾਇਆ ਉਹੀ।
ਕੋਈ ਜੋ ਟਰੱਕ ਰੁੜ ਗਏ।
ਟਰੱਕ ਵੀ ਰੁੜ ਗਿਆ, ਕੋਈ ਨਹੀਂ ਰਿਹਾ ਬਚਿਆ ਜੀ ਕੁਝ ਵੀ।
ਸਾਰਾ ਲੀੜੇ ਕੱਪੜੇ ਖਰਾਬ।
ਹਾਂ, ਸਾਰਾ ਲੀੜਾ ਕੱਪੜਾ ਇੱਕ
ਹੁਣ ਫਿਰ ਪੁਰਾਣੇ ਹੀ ਪਾਈ ਜਾਂਦੇ ਹੋ, ਮਤਲਬ ਜਿਹੜੇ ਤਨ ਤੇ ਨੇ ਇਹੀ ਚੱਲੀ ਜਾਂਦੇ ਹੋ?
ਹਾਂ, ਇਹੀ ਆ ਕਿ ਕੱਲ ਵੀ ਇਹੋ ਸੂਟ ਆ ਵੀ ਇਹੋ ਸੂਟ ਹੀ।
ਠੀਕ ਹੈ।
ਹਾਂਜੀ, ਆ ਵੇਖੋ ਤੁਸੀਂ ਆਪ ਹੀ ਵੇਖੋ ਕਿੱਥੇ ਕੋਈ ਲੀੜਾ ਚਾਹਿਆ ਹੈ ਕੋਈ।
ਕੋਈ ਬੌੜਿਆ ਮਦਦ ਲਈ ਹਜੇ ਤੱਕ?
ਨਹੀਂ, ਅਜੇ ਨਹੀਂ ਕਿਸੇ ਨੇ ਪਤ ਕੀਤੀ, ਨਹੀਂ ਕੀਤੀ ਕਿਸੇ ਨੇ ਮਦਦ ਕਿਸੇ ਨੇ। ਹਾਂ, ਕੋਈ ਨਹੀਂ।
ਬਹੁਤ ਔਖਾ ਜੀ। ਤਾਂ ਇਹ ਪਰਿਵਾਰ ਦਾ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਉਂਕਿ
ਆ ਵੇ ਪੁੱਤ, ਆ ਵੇ ਆ ਖੜਨ ਵਾਲੇ ਨਹੀਂ ਹੈ।
ਠੀਕ ਆ, ਤੁਸੀਂ ਦੇਖੋ ਵੀ ਹੁਣ ਕੱਪੜੇ ਨਾ ਪਾਉਣ ਨੂੰ ਨੇ ਨਾ ਉੱਤੇ ਲੈਣ ਵਾਲੇ ਕੱਪੜੇ ਨੇ, ਤਾਂ ਸਾਰੇ ਕੱਪੜੇ ਨੇ ਜਿਹੜੇ ਉਹਨਾਂ ਦਾ ਵੀ ਬੁਰਾ ਹਾਲ ਹੈ।
ਇੱਧਰ ਵੇ ਆ ਕੇ।
ਸਮਾਨ ਟੁੱਟ ਗਿਆ, ਕੁਝ ਰੁੜ ਗਿਆ, ਕੁਝ ਵੈਸੇ ਖਰਾਬ ਹੋ ਗਿਆ। ਕੁੱਲ ਮਿਲਾ ਕੇ ਇਹਨਾਂ ਦੀ ਜ਼ਿੰਦਗੀ ਲੀਹ ਤੋਂ ਲਹਿ ਗਈ ਹੈ। ਤਾਂ ਹੁਣ ਜਿੰਨੇ ਵੀ ਲੋਕ ਇਹ ਵੀਡੀਓ ਨੂੰ ਦੇਖਣਗੇ, ਇਹਨਾਂ ਪਰਿਵਾਰਾਂ ਤੱਕ ਇੱਕ ਮਾਂ ਤੱਕ ਵੀ ਪਹੁੰਚੋ, ਕਿਉਂਕਿ ਜਿਹਦਾ ਪੁੱਤ ਵੀ ਹੈ ਨਹੀਂ ਦੁਨੀਆ ਤੇ, ਜਿਹਨੇ ਕਮਾ ਕੇ, ਕਿਉਂਕਿ ਮਾਂ ਨੂੰ ਆਸਰਾ ਹੁੰਦਾ ਕਿ ਚੱਲ ਮੇਰਾ ਪੁੱਤ ਹੈਗਾ ਜਵਾਨ, ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਅਸੀਂ ਖੜੀ ਕਰ ਲਾਂਗੇ। ਪਰ ਹੁਣ ਇਹਨਾਂ ਦੀ ਜਿਹੜੀ ਆਸ ਹੈ ਉਹ ਬੜੀ ਮੁਸ਼ਕਲ ਜਾਪਦੀ ਹੈ। ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਹੈ। ਠੀਕ ਹੈ, ਜ਼ਰੂਰੀ ਹੈ ਸਾਰਿਆਂ ਦੀ ਮਦਦ ਕਰਨੀ, ਪਰ ਜਿਹੜੇ ਇਸ ਤਰ੍ਹਾਂ ਦੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਸਿਰ ਤੇ ਕੋਈ ਆਸਰਾ ਨਹੀਂ ਹੈ, ਜਿਨ੍ਹਾਂ ਦੀ ਜ਼ਿੰਦਗੀ ਬੜੀ ਮੁਸ਼ਕਲ ਦੇ ਵਿੱਚ ਹੈ, ਤਾਂ ਉਹਨਾਂ ਦੀ ਵੀ ਬਾਂਹ ਸਾਨੂੰ ਫੜਨ ਦੀ ਲੋੜ ਹੈ। ਸਾਰੇ ਰਲ ਮਿਲ ਕੇ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ, ਇਹਨਾਂ ਦੀ ਜਿਹੜੀ ਜਿੰਨੀ ਵੀ ਹੋ ਸਕਦੀ ਹੈ ਮਦਦ ਕਰੀਏ। ਤਾਂ ਕੈਮਰਾਮੈਨ ਹੈਪੀ ਦੇ ਨਾਲ Deep Sandeep, daily post Punjab. Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹਾਂ ਦੀ ਕਵਰੇਜ ਦਿਖਾ ਰਹੇ ਹਾਂ ਤੇ ਉਹਨਾਂ ਘਰਾਂ ਦੇ ਵਿੱਚੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਘਰ ਹੜ੍ਹਾਂ ਨੇ ਤਬਾਹ ਕਰਕੇ ਰੱਖ ਦਿੱਤੇ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਂ ਕੇ ਟਾਹਲੀ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੋਂ ਲਗਾਤਾਰ ਤੁਹਾਨੂੰ ਕਵਰੇਜ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਰਾਵੀ ਦਰਿਆ ਨੇ ਇਹਨਾਂ ਘਰਾਂ ਦਾ ਕੀ ਹਾਲ ਕਰ ਦਿੱਤਾ ਹੈ। ਤਾਂ ਇਸ ਪਰਿਵਾਰ ਦੇ ਨਾਲ ਮੌਜੂਦ ਆ ਜਿਨ੍ਹਾਂ ਦਾ ਜਵਾਨ ਪੁੱਤ ਦੁਨੀਆ ਤੋਂ ਚਲਾ ਜਾਂਦਾ। ਹੁਣ ਇਹ ਦੋਵੇਂ ਜਿਹੜੇ ਹੈਗੇ ਨੇ ਮਾਤਾ ਪਿਤਾ ਉਸ ਦੇ ਜ਼ਿੰਦਗੀ ਨੂੰ ਗੁਜ਼ਰ ਬਸਰ ਕਰ ਰਹੇ ਨੇ। ਇੱਕ ਇਹਨਾਂ ਦੀ ਨੂੰਹ ਹੈ, ਦੋ ਜਵਾਕ ਨੇ। ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਪਾਣੀ ਦੀ ਐਂਡੀ ਵੱਡੀ ਮਾਰ ਹੋਈ ਹੈ ਕਿ ਪਿੱਛੋਂ ਦਾ ਪਿੱਛੋਂ ਜਿਹੜਾ ਸਾਰਾ ਘਰ ਆ ਤਬਾਹ ਕਰਕੇ ਰੱਖ ਦਿੱਤਾ ਹੈ। ਤਾਂ ਮਾਤਾ ਜੀ ਜਿਹੜੀ ਦੇਖੋ ਮਾਤਾ, ਬਹੁਤ ਔਖਾ ਵੇਲਾ ਇਹ ਤਾਂ।
ਬਹੁਤ ਜ਼ਿਆਦਾ ਪੁੱਤ, ਬੜਾ ਥੋੜਾ ਵੀ ਨਹੀਂ ਹੈਗਾ, ਬਹੁਤ ਜ਼ਿਆਦਾ ਬੜੀ ਮੁਸ਼ਕਲ ਹੋ ਗਈ, ਘਰੋਂ ਬਘਰ ਹੋ ਗਈ, ਸਮਾਨ ਇੱਕ ਨਹੀਂ ਰਿਹਾ ਹੈਗਾ, ਬਰਬਾਦੀ ਹੋ ਗਈ ਸਮਾਨ ਦੀ ਸਾਰੀ।
ਇੱਕ ਪੁੱਤ ਸਿਰ ਤੇ ਨਹੀਂ ਹੈਗਾ ਮਾਂ, ਬਹੁਤ ਔਖਾ।
ਹਾਂਜੀ ਹਾਂਜੀ, ਕੰਮ ਕਰਕੇ ਟਾਈਮ ਪਾਸ ਕਰਦੇ ਲੋਕਾਂ ਦੇ ਘਰਾਂ 'ਚ ਹੀ ਪੁੱਤ ਵੇ।
ਠੀਕ ਹੈ।
ਹਾਂਜੀ।
ਤੇ ਪੋਤਰਿਆਂ ਨੂੰ ਵੀ ਪਾਲਣਾ, ਪੋਤਰੇ?
ਆਹ ਪੋਤਰੇ ਮੇਰੇ ਛੋਟੇ।
ਨਾ ਮਾਂ, ਤੂੰ ਰੋਣਾ ਨਹੀਂ, ਅਸੀਂ ਤੇਰੇ ਦੁੱਖ ਦੇ ਵਿੱਚ ਨਾਲ ਆ, ਕਿਉਂਕਿ ਇੱਕ ਤਾਂ ਆਪ ਇਹਨਾਂ ਦੀ ਨੂੰਹ ਆ ਜਿਹੜੀ, ਉਹਨੂੰ ਵੀ ਤੱਕ ਤੁਸੀਂ ਕੰਮ ਤੇ ਵੀ ਨਹੀਂ ਜਾਣ ਦਿੰਦੇ ਹੋਵੋਗੇ।
ਨਹੀਂ ਨਹੀਂ, ਉਹ ਨਹੀਂ ਜਾਂਦੀ ਵਿਚਾਰੀ। ਅਸੀਂ ਦੋਵੇਂ ਮੀਆਂ ਬੀਬੀ ਦੋਵੇਂ ਰੋਟੀ ਪਾਣੀ ਉਹਦੇ ਸਾਰਦੇ ਰਹਿੰਦੇ ਕੰਮ ਕਾਜ ਕਰਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਕਾਫੀ ਨੁਕਸਾਨ ਹੋਇਆ ਪੁੱਤ, ਬੜਾ।
ਨੂੰਹ ਦਾ ਵੀ ਸਾਰਾ ਸਮਾਨ ਰੁੜ ਗਿਆ ਵਿੱਚ?
ਹਾਂਜੀ, ਆ ਵੇਖੋ ਰਸੋਈ ਤੁਸੀਂ ਉਸ ਸਟੋਰ ਤੋਂ ਲੈ ਗਿਆ ਕਮਰਿਆਂ ਤੱਕ, ਰਸੋਈ ਤੱਕ ਸਭ ਕੰਧ ਚਲ ਗਈ ਆ, ਸਾਰੀ ਕੰਧ ਹੀ ਫਿਸਲ ਗਈ, ਆਪਣੀ ਪੈਲੀ 'ਚ ਚਲੇ ਗਈ, ਸਮਾਨ ਰੋੜੇ ਪੈ ਗਿਆ, ਕੁਛ ਬਚਿਆ ਨਹੀਂ ਹੈਗਾ।
ਠੀਕ ਆ, ਮਸਾਂ ਜੋੜਿਆ ਹੋਣਾ ਤੁਸੀਂ?
ਹਾਂਜੀ ਹਾਂਜੀ।
ਕਿਉਂਕਿ ਥੋੜਾ ਥੋੜਾ ਕਰਕੇ ਬੰਦਾ ਜੋੜਦਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਦਿਹਾੜੀਆਂ ਵੀ ਨਹੀਂ ਲੱਗਣੀਆਂ ਹਨਾ?
ਨਹੀਂ, ਦਿਹਾੜੀਆਂ ਨਹੀਂ ਹੈਗੇ ਕੋਈ ਦਿਹਾੜੀ, ਮਜ਼ਦੂਰ ਨੇ, ਅਸੀਂ ਘਰਾਂ 'ਚ ਕੰਮ ਕਰਦੇ ਆ ਤੇ ਉਹ ਮਜ਼ਦੂਰਾਂ ਵਾਲੇ ਕੰਮ ਮੁੱਕ ਗਿਆ ਜੇ, ਤੇ ਸਾਡਾ ਘਰਾਂ ਦਾ ਕੰਮ ਹੈਗਾ ਤੇ ਉਹ ਵੀ ਘਰੋਂ ਬਗਾਰ ਹੋਏ ਜੇ ਅਸੀਂ।
ਖਤਰਾ ਤਾਂ ਮਾਂ ਹੁਣ ਵੀ ਆ, ਤੁਸੀਂ ਇਹ ਚ ਹੌਸਲਾ ਕਰਕੇ ਕਿਵੇਂ ਰਹੀ ਜਾਂਦੇ ਹੋ? ਇਹ ਤਾਂ
ਹੌਸਲਾ ਨਹੀਂ ਪੁੱਤ ਵੇ ਕਰਕੇ ਰਹਿਣ ਦੇ, ਅਸੀਂ ਆਪਣੇ ਕੰਮ ਵਾਲਿਆਂ ਦੇ ਘਰ ਜਾਂਦੇ ਆ, ਅਸੀਂ ਥੋੜਾ ਬਹੁਤਾ ਜਿਹੜਾ ਸੁੱਕਾ ਸਮਾਨ ਹੈ ਕੱਢ ਕੇ ਲੈ ਜਾਂਦੇ ਆ, ਜੋ ਮਾੜਾ ਥੋੜਾ ਬਹੁਤਾ ਬਚਿਆ, ਬਾਕੀ ਸਾਰਾ ਰੋਲੇ ਪੈ ਗਿਆ ਪੁੱਤ ਵੇ।
ਲੱਗਦਾ ਤਾਂ ਹੈਗਾ ਵੀ ਇਹ ਵੀ ਮੇਰੇ ਖਿਆਲ ਨਾਲ ਤਾਂ ਡਿੱਗਣ ਦੀ ਕਗਾਰ ਤੇ ਹੀ ਆ।
ਹਾਂ, ਇਹ ਹਾਂਜੀ ਹਾਂਜੀ, ਇਹ ਵੀ ਡਿੱਗਣ ਵਾਲਾ ਹੀ ਆ, ਇਹਦੀ ਕੋਈ ਆਸ ਨਹੀਂ ਪੁੱਤ ਵੇ।
ਨਹੀਂ ਨਹੀਂ, ਤੁਹਾਡੀਆਂ ਅੱਖਾਂ ਚੋਂ ਮਾਂ ਬਹੁਤ, ਮਾਂ ਸਾਡੀ ਭਾਵੁਕ ਹੈ। ਬਾਈ ਜੀ, ਬਹੁਤ ਔਖਾ ਵੇਲਾ ਜੀ, ਕਿਉਂਕਿ ਤੁਹਾਡਾ ਇੱਕ ਪੁੱਤ ਜਵਾਨ ਜਿਹੜਾ ਸਿਰ ਤੇ ਹੈ ਨਹੀਂਗਾ, ਦੁਨੀਆ ਤੋਂ ਚਲਾ ਗਿਆ।
ਹਾਂਜੀ, ਬਹੁਤ ਔਖਾ ਜੀ। ਹਾਂਜੀ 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 ਹਾਂਜੀ, ਕਤਲ ਹੋ ਗਿਆ ਜੀ।
ਕਤਲ ਹੋ ਗਿਆ ਸੀਗਾ?
ਹਾਂਜੀ ਹਾਂਜੀ ਹਾਂਜੀ।
ਕਤਲ ਕਿਸੇ ਨੇ ਕਰ ਦਿੱਤਾ।
ਅੱਛਾ, ਕਤਲ ਕਰ ਦਿੱਤਾ।
ਹਾਂਜੀ, ਕਿੱਚ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, 1.5 ਸਾਲ ਹੋ ਗਿਆ ਉਹਨੂੰ।
ਠੀਕ ਹੈ।
ਹਾਂਜੀ
ਤੇ ਹੁਣ ਰੱਬ ਦੀ ਆ ਦੂਹਰੀ ਮਾਰ ਪੈ ਗਈ ਹੈ।
ਹਾਂਜੀ ਹਾਂਜੀ, ਇਹ ਦੋਹਰੀ ਮਾਰ ਪੈ ਗਈ ਇਹਦੇ ਜਿੰਨਾ ਕੁ ਪੈ ਇਹੋ ਹੀ ਆ ਵੀ ਮਾਂ ਕੋਲੋਂ ਦੁੱਖ ਨਹੀਂ ਜੀ ਬਰਦਾਸ਼ਤ ਨਹੀਂ ਹੁੰਦਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਇੱਕ ਪੁੱਤ ਦੁਨੀਆ ਤੋਂ ਚੱਲ ਗਿਆ ਤੇ ਇੱਕ ਬੰਨੇ ਘਰ ਟੁੱਟ ਗਿਆ ਤੇ ਬਰਦਾਸ਼ਤ ਕਿੱਦਾਂ ਹੋ ਸਕਦਾ?
ਬਹੁਤ ਔਖਾ।
ਹਾਂ, ਬੜਾ ਔਖਾ।
ਤੇ ਹੁਣ ਆਪਦੇ ਪੋਤਰਿਆਂ ਨੂੰ ਵੀ ਅਲੱਗ ਵੇਖਣਾ ਪੈ ਰਿਹਾ, ਕਿਉਂਕਿ ਕਿਤੇ ਤਾਂ ਉਹਨਾਂ ਨੇ ਵੈਸੇ ਹੀ ਖੁਸ਼ੀ।
ਹਾਂਜੀ ਹਾਂਜੀ, ਉਹ ਵੀ ਸਾਡੇ ਤੋਂ ਅਲੱਗ ਹੀ ਰਹਿਣ ਦੇ ਹੁਣ। ਅਸੀਂ ਆਖਿਆ ਵੀ ਤੁਸੀਂ ਆਪਣੀ ਜਾਨ ਇਹਨਾਂ ਬੱਚਿਆਂ ਨੂੰ ਲੈ ਜਾ ਤੇ ਤੂੰ ਇਹ ਬੱਚੇ ਤੋਂ ਅਲੱਗ ਹੋਈ ਹੋ ਤੇ ਅਲੱਗ, ਜਿੰਨਾ ਚਿਰ ਨਹੀਂ ਕੋਈ ਘਰ ਬਾਹਰ ਸਾਨੂੰ ਬਣਦਾ, ਓਨਾ ਚਿਰ ਤੁਸੀਂ ਆਪਣੇ ਰਹੀ ਜੋ ਤੇ ਅਸੀਂ ਮਾੜਾ ਚੰਗਾ ਕਿਤੇ ਟਾਈਮ ਪਾਸ ਕਰੀ।
ਹੁਣ ਮਾਂ ਆਸ ਤਾਂ ਖਤਮ ਆ, ਕਿਉਂਕਿ ਐਡਾ ਵੱਡਾ ਘਰ ਪਾਉਣਾ ਬਹੁਤ ਔਖਾ।
ਬੜਾ ਔਖਾ ਪੁੱਤ ਵੇ, ਮਸਾਂ ਹੀ ਬਣਾਇਆ ਸੀ ਮਿਹਨਤ ਕਰ ਕਰਕੇ।
ਨਹੀਂ ਨਹੀਂ, ਬਹੁਤ ਔਖਾ। ਮਾਂ ਦਾ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਆ ਭਾਵੁਕ ਨੇ, ਬਹੁਤ ਔਖਾ ਹੁੰਦਾ।
ਹਾਂਜੀ ਹਾਂਜੀ, ਹੁਣ ਹਾਂਜੀ, ਮੀਆਂ ਬੀਬੀ ਨੇ ਕਿੱਦਾਂ ਘਰ ਬਣਾ ਲੈਣਾ, ਤੁਸੀਂ ਇਹ ਦੱਸੋ।
ਠੀਕ ਹੈ।
ਹਾਂ, ਦੋਵੇਂ ਜੀਆਂ ਨੇ ਘਰ ਬਣਦਾ ਬਣਾ ਕੇ ਦੇਣਾ।
ਤੇ ਰੋਟੀ ਪਾਣੀ ਤਾਂ ਮਾਂ ਫਿਰ ਬਹੁਤ ਬੁਰਾ, ਤੁਹਾਡਾ ਤਾਂ ਸਾਰਾ ਸਮਾਨ ਵੀ ਖਿਲ ਰਿਹਾ ਪਿਆ।
ਹਾਂਜੀ, ਰੋਟੀ ਰੂਟੀ ਦਾ ਇਹ ਬੜਾ ਮਾੜਾ ਹਾਲ ਹੈ। ਚਲੋ ਰੋਟੀ ਤੇ ਚਲੋ ਇਹ ਆ ਵੀ ਤੁਸੀਂ ਦੇਣ ਨੂੰ ਦੇਣ ਦੇ ਬਣੀ ਰੋਟੀ ਵੀ ਮਿਲ ਜਾਂਦੀ ਹੈ ਬਹੁਤ ਰਾਸ਼ਨ।
ਪਰ ਦੂਜੇ ਦੇ ਹੱਥਾਂ ਕੰਨੀ ਝਾਕਣਾ ਤਾਂ ਬਹੁਤ ਔਖਾ।
ਹਾਂਜੀ, ਬੜਾ ਆ ਗਿਆ, ਬੜਾ ਔਖਾ ਪਊ ਕਿ ਜਾਂ ਆਪਣੀ ਮਿਹਨਤ ਕਰਕੇ ਆਪਣੇ ਹੱਥੀਂ ਨਾਲ ਰੋਟੀ ਬਣਾਉਣੀ ਤੇ ਕਿ ਜਾਂ ਆਪਣੇ ਸਿਰ ਲਕਾ ਕੀਤਾ ਸੀ, ਉਹ ਸਿਰ 'ਚ ਲਕਾ ਹੈ ਨਹੀਂ ਸਾਡਾ, ਸਿਰ ਦੇ ਲਕਾ ਜਿਹੜਾ ਇਹ ਸੱਤ ਲੱਥ ਗਈ।
ਠੀਕ ਹੈ ਜੀ। ਤੇ ਇਹ ਬਾਪੂ ਜੀ ਕੀ ਕਹਿਣਾ ਚਾਹੋਗੇ? ਹੁਣ ਗੱਲ ਵੀ ਨਹੀਂ ਸਾਨੂੰ ਵੀ ਨਹੀਂ ਆਉਂਦੀ ਕਿਉਂਕਿ ਬਹੁਤ ਹਾਲ ਮਾੜਾ ਨੇ।
ਗੱਲ ਬਣੀ। ਹਾਂਜੀ ਜੀ, ਅਸੀਂ ਚਾਹੁੰਦੇ ਹਾਂ ਵੀ ਕੋਈ ਨਾ ਵੱਧ ਤੋਂ ਵੱਧ ਕੋਈ ਬੜਾ ਬੱਚਾ ਕੋਈ ਖਰਚਾ ਖੁਰਚਾ ਕੋਈ ਮਰ ਜਾ ਕੇ ਬਣ ਜਾਣ, ਉਹਦੇ ਬੰਦੇ ਵਧੀਆ ਉਹ ਕਹਿ ਦੇ ਬਾਹਰ ਹੋਣਾ ਨੀਗਾ ਨਾ ਕਾਰੋਬਾਰ ਚੱਲਣੇ ਨੇ।
ਹੂੰ ਹੂੰ
ਨਿੱਕੇ ਨਿੱਕੇ ਬੱਚੇ ਉਹ ਕੁਛ ਨਹੀਂ ਕਰ ਸਕਦੇ ਅਜੇ, ਕਦੋਂ ਵੱਡੇ ਹੋਣਗੇ, ਕਦੋਂ ਉਹ ਆਸਰਾ ਮਾਂ ਦਾ ਬਣਨਗੇ। ਤੇ ਹੁਣ ਇਹੀ ਦੋਵੇਂ ਮੀ ਸੱਸ ਸਹੁਰਾ ਵਾ ਤੇ ਉਹ ਕੰਮ ਕਾਰ ਕਰਕੇ ਤੇ ਫਿਰ ਰੋਟੀ ਦਾ ਹੀ ਮਸਾ ਨਿਗਾਣ ਦੇ ਟਾਈਮ ਪਾਸ ਕਰਦੇ।
ਮਾਤਾ, ਜਦੋਂ ਇਹ ਡਿੱਗਿਆ ਹੋਣਾ ਉਦੋਂ ਤਾਂ ਬਹੁਤ ਔਖਾ, ਕਿਉਂਕਿ ਐ ਬੰਦੇ ਦਾ ਤਾਂ ਐ ਹੁੰਦਾ ਵੀ ਜੇ ਤਾਂ ਜਾਂ ਤਾਂ ਮੈਨੂੰ ਵੀ ਨਾਲ ਹੀ ਲੈ ਜੇ, ਰੱਬ ਇੰਨਾ ਧੱਕਾ ਕਰ ਰਿਹਾ।
ਹਾਂਜੀ, ਇਹੀ ਵੀ ਜਦੋਂ ਅਸੀਂ ਪਾਣੀ ਦੀ ਵਾਈ ਸੁਣੀ ਸੀ ਉਦੋਂ ਹੀ ਆਪਾਂ ਬੱਚੇ ਕੱਢ ਕੇ ਨਿਕਲ ਕੇ ਹਾਂ, ਕੁਛ ਵੀ ਨਹੀਂ ਇਹੀ ਖੜ ਸਕੇ ਸਾਡੇ ਕੋਲ, ਨਾ ਕੁਛ ਖੜਿਆ ਹੀ ਗਿਆ ਤੇ ਨਾ ਹੀ ਅਸੀਂ ਚੁੱਕਿਆ, ਆਪਣੇ ਬੱਚਿਆਂ ਨੂੰ ਲੈ ਕੇ ਉਸੇ ਵੇਲੇ ਨਿਕਲ ਗਏ ਜੀ।
ਜ਼ਿਆਦਾ ਜ਼ਿਆਦਾ ਜਿਹੜਾ ਜ਼ਰੂਰੀ ਸਮਾਨ ਕੀ ਗਿਆ ਵਿੱਚ?
ਜ਼ਿਆਦਾ ਬਹੂ ਸਾਡੇ ਕੋਲ ਜੋ ਵੀ ਸਾਡਾ ਇਹ ਵਿਆਹ ਧੇਲਾ ਜੋ ਥੋੜ੍ਹਾ ਬਹੁਤ ਰੱਖਿਆ ਜੋੜਿਆ ਸੀ, ਉਹ ਵਹੁਟੀ ਦੀਆਂ ਟੂਮ ਛੱਲਾ ਜੋ ਸੀ ਉਹਦੇ ਪੇਕਿਆਂ ਨੇ ਪਾਇਆ ਹੋਈ।
ਕੋਈ ਜੋ ਟਰੱਕ ਰੁੜ ਗਏ।
ਟਰੱਕ ਵੀ ਰੁੜ ਗਿਆ, ਕੋਈ ਨਹੀਂ ਰਿਹਾ ਬਚਿਆ ਜੀ ਕੁਝ ਵੀ।
ਸਾਰਾ ਲੀੜੇ ਕੱਪੜੇ ਖਰਾਬ।
ਹਾਂ, ਸਾਰਾ ਲੀੜਾ ਕੱਪੜਾ ਇੱਕ ਦਾ।
ਹੁਣ ਫਿਰ ਪੁਰਾਣੇ ਹੀ ਪਾਈ ਜਾਂਦੇ ਹੋ, ਮਤਲਬ ਜਿਹੜੇ ਤਨ ਤੇ ਨੇ ਇਹੀ ਚੱਲੀ ਜਾਂਦੇ ਹੋ?
ਹਾਂ, ਇਹੀ ਆ ਕਿ ਕੱਲ ਵੀ ਇਹੋ ਸੂਟ ਆ, ਵੀ ਇਹੋ ਸੂਟ ਹੀ।
ਠੀਕ ਹੈ।
ਹਾਂਜੀ, ਆ ਵੇਖੋ ਤੁਸੀਂ ਆਪ ਹੀ ਵੇਖੋ ਕਿੱਥੇ ਕੋਈ ਲੀੜਾ ਚਾਹਿਆ ਹੈ ਕੋਈ।
ਕੋਈ ਬੌੜਿਆ ਮਦਦ ਲਈ ਹਜੇ ਤੱਕ?
ਨਹੀਂ ਨਹੀਂ, ਅਜੇ ਨਹੀਂ ਕਿਸੇ ਨੇ ਪਤ ਕੀਤੀ, ਨਹੀਂ ਕੀਤੀ ਕਿਸੇ ਨੇ ਮਦਦ ਕਿਸੇ ਨੇ। ਹਾਂ, ਕੋਈ ਨਹੀਂ।
ਬਹੁਤ ਔਖਾ ਜੀ। ਤਾਂ ਇਹ ਪਰਿਵਾਰ ਦਾ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿਉਂਕਿ
ਆ ਵੇ ਪੁੱਤ, ਆ ਵੇ, ਆ ਖੜਨ ਵਾਲੇ ਨਹੀਂ ਹੈ।
ਠੀਕ ਆ, ਤੁਸੀਂ ਦੇਖੋ ਵੀ ਹੁਣ ਕੱਪੜੇ ਨਾ ਪਾਉਣ ਨੂੰ ਨੇ ਨਾ ਉੱਤੇ ਲੈਣ ਵਾਲੇ ਕੱਪੜੇ ਨੇ, ਤਾਂ ਸਾਰੇ ਕੱਪੜੇ ਨੇ ਜਿਹੜੇ ਉਹਨਾਂ ਦਾ ਵੀ ਬੁਰਾ ਹਾਲ ਹੈ।
ਇੱਧਰ ਵੇ ਆ ਕੇ।
ਸਮਾਨ ਟੁੱਟ ਗਿਆ, ਕੁਝ ਰੁੜ ਗਿਆ, ਕੁਝ ਵੈਸੇ ਖਰਾਬ ਹੋ ਗਿਆ। ਕੁੱਲ ਮਿਲਾ ਕੇ ਇਹਨਾਂ ਦੀ ਜ਼ਿੰਦਗੀ ਲੀਹ ਤੋਂ ਲਹਿ ਗਈ ਹੈ। ਤਾਂ ਹੁਣ ਜਿੰਨੇ ਵੀ ਲੋਕ ਇਹ ਵੀਡੀਓ ਨੂੰ ਦੇਖਣਗੇ, ਇਹਨਾਂ ਪਰਿਵਾਰਾਂ ਤੱਕ ਇੱਕ ਮਾਂ ਤੱਕ ਵੀ ਪਹੁੰਚੋ, ਕਿਉਂਕਿ ਜਿਹਦਾ ਪੁੱਤ ਵੀ ਹੈ ਨਹੀਂ ਦੁਨੀਆ ਤੇ, ਜਿਹਨੇ ਕਮਾ ਕੇ, ਕਿਉਂਕਿ ਮਾਂ ਨੂੰ ਆਸਰਾ ਹੁੰਦਾ ਕਿ ਚੱਲ ਮੇਰਾ ਪੁੱਤ ਹੈਗਾ ਜਵਾਨ, ਕਿਤੇ ਨਾ ਕਿਤੇ ਜ਼ਿੰਦਗੀ ਨੂੰ ਦੁਬਾਰਾ ਅਸੀਂ ਖੜੀ ਕਰ ਲਾਂਗੇ। ਪਰ ਹੁਣ ਇਹਨਾਂ ਦੀ ਜਿਹੜੀ ਆਸ ਹੈ ਉਹ ਬੜੀ ਮੁਸ਼ਕਲ ਜਾਪਦੀ ਹੈ। ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੈ, ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਹੈ। ਠੀਕ ਹੈ, ਜ਼ਰੂਰੀ ਹੈ ਸਾਰਿਆਂ ਦੀ ਮਦਦ ਕਰਨੀ, ਪਰ ਜਿਹੜੇ ਇਸ ਤਰ੍ਹਾਂ ਦੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਸਿਰ ਤੇ ਕੋਈ ਆਸਰਾ ਨਹੀਂ ਹੈ, ਜਿਨ੍ਹਾਂ ਦੀ ਜ਼ਿੰਦਗੀ ਬੜੀ ਮੁਸ਼ਕਲ ਦੇ ਵਿੱਚ ਹੈ, ਤਾਂ ਉਹਨਾਂ ਦੀ ਵੀ ਬਾਂਹ ਸਾਨੂੰ ਫੜਨ ਦੀ ਲੋੜ ਹੈ, ਸਾਰੇ ਰਲ ਮਿਲ ਕੇ।